ਸਰਕਾਰ ਦਾ
ਉਹ ਸਾਚੇ ਦਰਬਾਰ ਕੀ ਜੈ।
ਜੈਕਾਰਾ ਲੱਖ ਦਾਤਾ ਸਖੀ ਸੁਲਤਾਨ ਦਾ।
ਉਹ ਸਾਚੇ ਦਰਬਾਰ ਕੀ ਜੈ।
ਸਰਕਾਰ ਦਾ।
ਉਹ ਸਾਚੇ ਦਰਬਾਰ ਕੀ ਜੈ।
ਜੈਕਾਰਾ ਲਾਲਾ ਵੀ ਸਰਕਾਰ ਦਾ।
ਉਹ ਸਾਚੇ ਦਰਬਾਰ ਕੀ ਜੈ।
ਹਾਂਜੀ, ਮੈਂ ਕੌਸ਼ਲ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਪੰਜਾਬ ਪ੍ਰਧਾਨ। ਅੱਜ ਜੋ ਕਿ ਭੱਦਰਕਾਲੀ ਪੁਲੀ ਦੇ ਉੱਤੇ ਲੱਖ ਦਾਤਾ ਜੀ ਦਾ ਗਿਆਰ੍ਹਵਾਂ ਮੇਲਾ ਮਨਾਇਆ ਜਾ ਰਿਹਾ ਹੈ, ਸਾਰੇ ਬੱਚੇ ਰਲ ਕੇ ਮਨਾਉਂਦੇ ਆ। ਅਸੀਂ ਇਹਨਾਂ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨੇ ਜਿਹੜੀ ਆਸਥਾ ਹੈ ਪ੍ਰਭੂ ਨਾਲ ਜੁੜੀ ਹੈ। ਇਹ ਸਾਰੇ ਨੌਜਵਾਨਾਂ ਨੂੰ ਇਹੀ ਕਹਿੰਦੇ ਕਿ ਆਪਣੀ ਜਿਹੜੀ ਆਸਥਾ ਉਹ ਭਗਵਾਨ ਵੱਲ ਜੋੜ ਕੇ ਰੱਖਣ। ਹਰ ਸਾਲ ਭਾਵੇਂ ਮਨਾਉਣ, ਪਰ ਮਨਾਉਣ ਜ਼ਰੂਰ। ਹਰ ਮਹੱਲੇ 'ਚ ਹਰ ਕਿਸੇ ਨੂੰ ਚਾਹੀਦਾ ਕਿ ਆਪਣੇ ਦਰਬਾਰ ਦੇ ਉੱਤੇ ਮੇਲਾ ਕਰਾਏ, ਕਰਾਉਣਾ ਚਾਹੀਦਾ। ਕੋਈ ਮੰਦਿਰ ਹੈ, ਕੋਈ ਗੁਰਦੁਆਰਾ, ਸ਼ਿਵਾਲਿਆ, ਹੁਣ ਸਾਰਾ ਇਕੱਠਾ ਹੀ ਹੈ। ਦੇਖੋ, ਇਹ ਏਕਤਾ ਜਿਹੜੀ ਹੈ ਬਣੀ ਰਹਿਣੀ ਚਾਹੀਦੀ ਹੈ।
ਮੇਰਾ ਨਾਮ ਨਰਿੰਦਰ ਸੈਮ। ਗਿਆਰ੍ਹਵਾਂ ਸਾਲਾਨਾ ਮੇਲਾ ਬਾਪੂ ਕਰਤਾਰ ਸ਼ਾਹ ਜੀ ਦੇ ਮਕਸਦ ਦੇ ਨਾਲ, ਉਹਨਾਂ ਦੇ ਚਰਨਾਂ ਦੀ ਬਦੌਲਤ ਦੇ ਨਾਲ ਗਿਆਰ੍ਹਵਾਂ ਸਾਲਾਨਾ ਮੇਲਾ ਬੜੀ ਸ਼ਾਨ ਨਾਲ, ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਆਪਾਂ ਭਰਾ ਮਿਲ ਕੇ, ਆਪਣੇ ਕਾਦਰੀ ਗਰੁੱਪ ਸਾਰਾ ਸਾਡਾ, ਸਾਡੇ ਕੌਸ਼ਲ ਭਾਈ ਵੱਡੇ, ਚੱਡਾ ਜੀ, ਸਾਰੇ ਮਿਲ ਕੇ ਬਹੁਤ ਮ- ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਹਾਂ ਵੀ ਸਾਰੇ ਸਾਥ ਦਿੰਦੇ ਨੇ ਤੇ ਮੇਲਾ ਬਹੁਤ ਅੱਛਾ ਮਨਾਇਆ ਜਾ ਰਿਹਾ ਹੈ। ਹਰ ਸੰਗਤ ਨੂੰ ਬੇਨਤੀ ਕੀਤੀ ਜਾਂਦੀ, ਸਾਰੇ ਆਪਣੇ ਘਰੋਂ ਚੱਲ ਕੇ ਦਰਬਾਰ ਤੇ ਆ ਕੇ ਮੇਲਾ ਦੇ ਆਨੰਦ ਮਾਰਨ, ਨਾਲੇ ਲੰਗਰ ਪ੍ਰਸ਼ਾਦਾ ਛਕਣ। ਗੁਰਮੇਜ ਬਖਸ਼ੀ ਜੀ ਔਰ ਅਵਲ ਕਾਦਰੀ ਚਿਸ਼ਤੀ ਬ੍ਰਦਰ ਆ ਰਹੇ ਨੇ, ਜੋ ਕਿ ਪਹੁੰਚ ਚੁੱਕੇ ਨੇ, ਬਸ ਸਟਾਰਟ ਹੀ ਕਰਨਗੇ ਥੋੜੀ ਦੇਰ ਤੱਕ। ਤੇ ਸਾਡੇ ਬਾਪੂ, ਸਾਡੇ ਮੁਰਸ਼ਿਦ ਬਾਪੂ ਕਰਤਾਰ ਸ਼ਾਹ ਜੀ, ਉਹ ਵੀ ਆ ਰਹੇ ਨੇ, ਥੋੜੀ ਦੇਰ ਤੱਕ ਉਹਨਾਂ ਆਏ ਨੇ। ਬਸ ਉਹਨਾਂ ਦੇ ਸਭ ਬੰਦਗੀ ਸਦਕਾ ਸਟਾਰਟ ਕੀਤਾ ਜਾਏਗਾ।